ਸਿਲੰਡਰ ਪਏ ਸੀ, ਬਾਬੇ ਦੀ ਬਰਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇੱਥੇ ਲੇਡੀਜ਼ ਵਗੈਰਾ ਬੈਠੀਆਂ, ਬਾਕੀ ਰੋਟੀਆਂ ਪਕਾ ਰਹੀਆਂ ਸੀ ਤਵੀ ਤੇ। ਇਹਨੇ ਇੱਕ ਸਿਲੰਡਰ ਨੂੰ ਅੱਗ ਲੱਗੀ ਹੈ। ਪਹਿਲਾਂ ਤਾਂ ਸਿਲੰਡਰ ਫੜਫੜ ਕਰੀ ਗਿਆ, ਉਸ ਤੋਂ ਬਾਅਦ ਇੱਕੋ ਦਮ ਜਦੋਂ ਧਮਾਕਾ ਹੋਇਆ, ਸਾਰੇ ਭਾਂਬੜ ਇੱਥੇ ਸਾਰੇ ਹੋ ਗਿਆ, ਜਿਹਦੇ ਵਿੱਚ ਕੋਈ ਪੰਜ ਸੱਤ ਬੰਦੇ ਸੀ, ਸੇਵਾਦਾਰ ਸੀ, ਹਲਵਾਈ ਸੀ, ਤੇ ਉਹਨਾਂ ਨੂੰ ਅੱਗ ਪੈ ਗਈ। ਪਰਮਾਤਮਾ ਦਾ ਸ਼ੁਕਰ ਹੈ, ਬਚਣ ਹਜੇ ਬਹੁਤ ਰਹਿ ਗਈ ਕੀ ਨਾ, ਉਹ ਆ ਕੇ ਠੀਕ ਹੈਗੇ ਆ, ਪੰਜ ਸੱਤ ਕੁ ਬੰਦੇ ਹੈਗੇ ਆ।
ਕੋਈ ਕਾਰਨ ਪਤਾ ਲੱਗਿਆ ਅੱਗ ਦਾ ਕੀ?
ਨਹੀਂ, ਕਾਰਨ ਦਾ ਕੋਈ ਪਤਾ ਲੱਗਿਆ, ਕੋਈ ਲੀਕ ਹੀ ਹੋਇਆ ਕੀ ਨਾ ਸਿਲੰਡਰ।
ਇਹਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ, ਉੱਥੇ ਕੁਝ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ ਪੰਜ ਅਸੀਂ ਦਾਖਲ ਕਰ ਲਏ ਸੀਗੇ ਤੇ ਦੋ ਪੇਸ਼ੈਂਟ ਸਿਵਲ ਹਸਪਤਾਲ ਭੇਜਤੇ ਸੀਗੇ। ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ ਤਿੰਨ ਪੇਸ਼ੈਂਟਾਂ ਦੇ ਬਰਨ ਜ਼ਿਆਦਾ ਸੀਗੇ, 60 ਤੋਂ 70% ਸੀਗੇ, ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਜੀ। ਦੋ ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹੈਗੇ ਆ। ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੈ, ਇਲਾਜ ਚੱਲ ਰਿਹਾ।
ਸਿਲੰਡਰ ਪਏ ਸੀ, ਬਾਬੇ ਦੀ ਬਰਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇੱਥੇ ਲੇਡੀਜ਼ ਵਗੈਰਾ ਬੈਠੀਆਂ, ਬਾਕੀ ਰੋਟੀਆਂ ਪਕਾ ਰਹੀਆਂ ਸੀ ਤਵੀ ਤੇ। ਇਹਨੇ ਇੱਕ ਸਿਲੰਡਰ ਨੂੰ ਅੱਗ ਲੱਗੀ ਹੈ। ਪਹਿਲਾਂ ਤਾਂ ਸਿਲੰਡਰ ਫੜਫੜ ਕਰੀ ਗਿਆ, ਉਸ ਤੋਂ ਬਾਅਦ ਇੱਕੋ ਦਮ ਜਦੋਂ ਧਮਾਕਾ ਹੋਇਆ, ਸਾਰੇ ਭਾਂਬੜ ਇੱਥੇ ਸਾਰੇ ਹੋ ਗਿਆ, ਜਿਹਦੇ ਵਿੱਚ ਕੋਈ ਪੰਜ ਸੱਤ ਬੰਦੇ ਸੀ, ਸੇਵਾਦਾਰ ਸੀ, ਹਲਵਾਈ ਸੀ, ਤੇ ਉਹਨਾਂ ਨੂੰ ਅੱਗ ਪੈ ਗਈ। ਪਰਮਾਤਮਾ ਦਾ ਸ਼ੁਕਰ ਹੈ, ਬਚਣ ਹਜੇ ਬਹੁਤ ਰਹਿ ਗਈ ਕੀ ਨਾ, ਉਹ ਆ ਕੇ ਠੀਕ ਹੈਗੇ ਆ, ਪੰਜ ਸੱਤ ਕੁ ਬੰਦੇ ਹੈਗੇ ਆ।
ਕੋਈ ਕਾਰਨ ਪਤਾ ਲੱਗਿਆ ਅੱਗ ਦਾ ਕੀ?
ਨਹੀਂ, ਕਾਰਨ ਦਾ ਕੋਈ ਪਤਾ ਲੱਗਿਆ, ਕੋਈ ਲੀਕ ਹੀ ਹੋਇਆ ਕੀ ਨਾ ਸਿਲੰਡਰ।
ਇਹਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ, ਉੱਥੇ ਕੁਝ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ ਪੰਜ ਅਸੀਂ ਦਾਖਲ ਕਰ ਲਏ ਸੀਗੇ ਤੇ ਦੋ ਪੇਸ਼ੈਂਟ ਸਿਵਲ ਹਸਪਤਾਲ ਭੇਜਤੇ ਸੀਗੇ। ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ ਤਿੰਨ ਪੇਸ਼ੈਂਟਾਂ ਦੇ ਬਰਨ ਜ਼ਿਆਦਾ ਸੀਗੇ, 60 ਤੋਂ 70% ਸੀਗੇ, ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਜੀ। ਦੋ ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹੈਗੇ ਆ। ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੈ, ਇਲਾਜ ਚੱਲ ਰਿਹਾ।
ਪਰਮਾਤਮਾ ਦਾ ਸ਼ੁਕਰ ਹੈ, ਬਚਣ ਹਜੇ ਬਹੁਤ ਰਹਿ ਗਈ ਕੀ ਨਾ, ਉਹ ਆ ਕੇ ਠੀਕ ਹੈਗੇ ਆ, ਪੰਜ ਸੱਤ ਕੁ ਬੰਦੇ ਹੈਗੇ ਆ।
ਕੋਈ ਕਾਰਨ ਪਤਾ ਲੱਗਿਆ ਅੱਗ ਦਾ ਕੀ?
ਨਹੀਂ, ਕਾਰਨ ਦਾ ਕੋਈ ਪਤਾ ਲੱਗਿਆ, ਕੋਈ ਲੀਕ ਹੀ ਹੋਇਆ ਕੀ ਨਾ ਸਿਲੰਡਰ।
ਇਹਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ, ਉੱਥੇ ਕੁਝ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ ਸੱਤ ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ ਪੰਜ ਅਸੀਂ ਦਾਖਲ ਕਰ ਲਏ ਸੀਗੇ ਤੇ ਦੋ ਪੇਸ਼ੈਂਟ ਸਿਵਲ।